ਕਰਨਾ ਕਿਸਾਨਾਂ ਦੀ ਬਕਾਇਆ ਰਾਸ਼ੀ ਨੂੰ ਲੈਣ ਲਈ 22 ਅਗਸਤ ਨੂੰ ਜਿਹੜਾ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਦਫ਼ਤਰ ਦੇ ਅੱਗੇ ਅਣਮਿੱਥੇ ਸਮੇਂ ਦਾ ਕਿਸਾਨ ਕਿਸਾਨਾਂ ਵੱਲੋਂ ਧਰਨਾ ਸ਼ੁਰੂ ਕੀਤਾ ਜਾਣਾ ਉਸ ਨੂੰ ਲੈ ਕੇ ਉਹਦੀਆਂ ਤਿਆਰੀਆਂ ਨੂੰ ਲੈ ਕੇ ਅੱਜ ਗਰਾਿਆਂ ਤੇ ਜਿਹੜਾ ਜਿਹੜਾ بڑا ਪਿੰਡ ਹੈ بڑا ਪਿੰਡ ਵਿਖੇ ਜਿਹੜੀ ਗੰਨਾ ਕਿਸਾਨਾਂ ਦੀ ਸਮੂਹ ਕਿਸਾਨਾਂ ਦੀ ਮੀਟਿੰਗ ਕੀਤੀ ਗਈ ਹੈ ਇਹਦੇ ਵਿੱਚ ਸਮੂਹ ਇਲਾਕੇ ਦੇ ਕਿਸਾਨਾਂ ਨੇ ਭਰੋਸਾ ਦਿਵਾਇਆ ਕਿ ਸੈਂਕੜੇ ਗੱਡੀਆਂ ਦਾ ਕਾਫਲਾ ਲੈ ਕੇ ਜਿਹੜਾ ਗਰਾਿਆਂ ਦੇ ਉਤੋਂ ਗਰਾਿਆਂ ਦੇ ਉਹਨਾਂ 22 ਤਰੀਕ ਨੂੰ ਜਿਹੜਾ 22 ਅਗਸਤ ਨੂੰ ਜਿਹੜਾ ਅੰਦੋਲਨ ਸ਼ੁਰੂ ਕੀਤਾ ਕਰਨਾ ਉਹਦੇ ਵਿੱਚ ਇਸ ਇਲਾਕੇ ਦੇ ਭਾਰੀ ਗਿਣਤੀ ਚ ਕਿਸਾਨ ਸ਼ਾਮਲ ਹੋਣਗੇ ਸਾਰਿਆਂ ਕਿਸਾਨਾਂ ਨੇ ਭਰੋਸਾ ਦਵਾਇਆ ਕਿ ਪਿੰਡ-ਪਿੰਡ ਮੀਟਿੰਗਾਂ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਅੰਦੋਲਨ ਦੇ ਵਿੱਚ ਵੱਡਾ ਯੋਗਦਾਨ ਗਰਾਂ ਅਤੇ ਫਲੋਰ ਸਰਕਲ ਵੱਲੋਂ ਪਾਇਆ ਜਾਊਗਾ ਸਮੂਹ ਕਿਸਾਨਾਂ ਦਾ ਭਾਰਤੀ ਕਿਸਾਨ ਜੁਨੂ ਦੁਆਬਾ ਵੱਲੋਂ ਬਹੁਤ ਧੰਵਾਦ ਹੈ ਔਰ ਆਸ ਕਰਦੇ ਹਾਂ ਕਿ ਦੁਆਬੇ ਦੇ ਚਾਰੇ ਜ਼ਿਲ੍ਹਿਆਂ ਦੇ ਵਿੱਚੋਂ ਗੰਨਾ ਕਿਸਾਨ ਤੇ ਸਮੂਹ ਕਿਸਾਨ ਜਿਹੜੇ ਭਾਰੀ ਗਿਣਤੀ ਚ ਇਸ ਜਿਹੜੇ ਅੰਦੋਲਨ ਦੇ ਵਿੱਚ ਪਹੁੰਚਣਗੇ ਔਰ ਸਰਕਾਰ ਨੂੰ ਤਾੜਨਾ ਕਰਦੇ ਆ ਕਿ ਪਿਛਲੇ 3-4 ਸਾਲਾਂ ਤੋਂ ਜਿਹੜੇ ਲਾਰੇ ਲਾਏ ਜਾ ਰਹੇ ਆ ਸਰਕਾਰ ਬਣਦਾ ਫਰਜ਼ ਅਦਾ ਕਰੇ ਗੰਨਾ ਕਿਸਾਨਾਂ ਨੂੰ ਜਿਹੜੀ ਬੁਕਾਰ ਰਾਸ਼ੀ ਆ ਉਹ ਸਮੇਂ ਸਿਰ ਦਵਾਉਣ ਦੇ ਵਿੱਚ ਜਿਹੜੀ ਸਰਕਾਰ ਆ ਉਹ ਫਿਰ ਸਭ ਤੋਂ ਹੀ ਆ ਸਾਰੇ ਯਤਨਾਂ ਤੋਂ ਬਾਅਦ ਮਜਬੂਰ ਹੋ ਕੇ ਅਸੀਂ ਜਿਹੜਾ ਇਹ ਅੰਦੋਲਨ ਕਰਨ ਲਈ ਮਜਬੂਰ ਹੋਏ ਸਾਨੀ ਸਾਹਿਬ ਪਹਿਲਾਂ ਵੀ ਮੀਟਿੰਗਾਂ ਹੋਈਆਂ ਧਰਨੇ ਲੱਗੇ ਹੈਗੇ ਹਾਈਵੇ ਬਲੌਕ ਹੋਏ ਸੀ ਉਸ ਤੋਂ ਬਾਅਦ ਕਿੰਨੇ ਕਰਕਾ ਮੰਗੀ ਹੈ ਤਾਂ ਹੁਣ ਜਿਹੜਾ ਨਵੀਂ ਮੈਲਕ ਸ਼ੁਰੂ ਹੋਈ ਸੀ ਕਿ ਜਦੋਂ ਨਵਾਂ ਉੱਥੇ ਦੱਸ ਦਿਆ ਕਿ ਕਿਸ ਨੇ ਹੋਰ ਟੇਕਓਵਰ ਕਰ ਲਈ ਸੀ ਮੈਲ ਨੂੰ ਉਹ ਤੋਂ ਬਾਅਦ ਦਾ ਵੀ ਬਕਾਇਆ ਹੈ ਜਾਂ ਪੁਰਾਣਾ ਬਕਾਇਆ ਚਲਿਆ ਹੋਇਆ ਜਿਹੜੀ ਟੋਟਲ 48 ਕਰੋੜ ਦੀ ਬਕਾਇਆ ਰਾਸ਼ੀ ਆ ਇਹਦੇ ਵਿੱਚੋਂ 27 ਕਰੋੜ ਰੁਪਈਆ ਸੀਜ਼ਨ 21-22 ਦਾ ਬਕਾਇਆ ਤੇ ਬਾਕੀ ਲਗਭਗ ਜਿਹੜਾ 21 ਕਰੋੜ ਰੁਪਈਆ ਉਹ 23 ਸੀਜ਼ਨ 23-24 ਦਾ ਮੈਲ ਬੰਦ ਹੋਈ ਨੂੰ ਲਗਭਗ 5 ਮਹੀਨੇ ਬੀਤਣ ਦਾ ਸਮਾਂ ਹੋ ਗਿਆ ਉਹ 21 ਕਰੋੜ ਰੁਪਈਆ ਨਵੇਂ ਸੀਜ਼ਨ ਦਾ ਤੇ ਜਿਹੜਾ 27 ਕਰੋੜ ਰੁਪਈਆ 21-22 ਦਾ ਅਸੀਂ ਵਿਧ ਵਿਆਜ ਪੰਜਾਬ ਸਰਕਾਰ ਪਾਸੋਂ ਅਪੀਲ ਕਰਦੇ ਕਿ ਕਿਸਾਨਾਂ ਨੂੰ ਵਿਆਜ ਸਮੇਤ ਰਾਸ਼ੀ ਜੇਕਰ ਇਹ ਨਾ ਦਵਾਈ ਗਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਹੋਰ ਜਥੇਬੰਦੀਆਂ ਸਾਰੀਆਂ ਪੰਜਾਬ ਦੀਆਂ ਨੂੰ ਨਾਲ ਲੈ ਕੇ ਇੱਕ ਵੱਡਾ ਕਿਸਾਨ ਅੰਦੋਲਨ ਫਗਵਾੜਾ ਵਿੱਚ ਅਸੀਂ ਆਰੰਭ ਕਰਨ ਲਈ ਮਜਬੂਰ ਹੋਵਾਂਗੇ ਹਜੇ ਵੀ ਸਰਕਾਰ ਨੂੰ ਸਾਡੀ ਅਪੀਲ ਹੈ ਕਿ ਸਰਕਾਰ ਆਪਣਾ ਬਣਦਾ ਫਰਜ਼ ਅਦਾ ਕਰੇ ਨਮਾ ਕ੍ਰਸ਼ਕ ਸੀਜ਼ਨ ਤਾਂ ਹੀ ਸ਼ੁਰੂ ਹੋਊਗਾ ਜੇ ਪੁਰਾਣੀ ਪੇਮੈਂਟ ਜਿਹੜੀ ਆ ਉਹ ਨਿਲ ਜਿੰਨਾ ਚਿਰ ਨਹੀਂ ਕੀਤੀ ਜਾਂਦੀ ਨਹੀਂ ਤਾਂ ਸਾਰੇ ਦੁਆਬੇ ਦਾ ਕਿਸਾਨ ਅਸੀਂ ਅਗਲੇ ਸੀਜ਼ਨ ਦੀ ਜਿਹੜੀ ਮਿਲ ਆ ਉਹਨਾਂ ਚ ਚਲਾਉਣ ਨੂੰ ਸਰਕਾਰ ਨੂੰ ਅਪੀਲ ਕਰਾਂਗੇ ਇਹ ਸਰਕਾਰ ਜਾਂ ਤਾਂ ਇਹਨੂੰ ਆਪ ਚਲਾਵੇ ਨਹੀਂ ਤਾਂ ਗੱਨਾ ਕਿਸਾਨਾਂ ਦੀ ਬਕਾਇਆ ਰਾਸ਼ੀ ਆਉਣ ਵਾਲੇ ਇੱਕ ਹਫ਼ਤੇ ਚ ਦੋ ਆਉਣ ਦਾ ਪ੍ਰਬੰਧ ਕਰੇ ਹੁਣ ਅਖੰਡ ਮੈਲ ਦੀ ਕੀ ਪੋਜੀਸ਼ਨ ਕੀ ਹੈ ਜੀ ਚੱਲ ਰਹੀ ਹੈ ਬੰਦ ਹੈ ਨਹੀਂ ਹੁਣ ਤੇ ਬੰਦ ਹੈ ਮਾਰਚ ਐਂਡ ਮਾਰਚ ਦਾ ਸੀਜ਼ਨ ਬੰਦ ਹੋਇਆ ਲੇਕਿਨ ਸਰਕਾਰ ਇਹ ਮਤਲਬ ਜਿਹੜੇ ਨਵੇਂ ਮਾਲਕ ਵੀ ਆ ਰਾਣਾ ਕੁਰਪ ਆਇਆ ਉਹਨਾਂ ਦਾ ਫਰਜ਼ ਬਣਦਾ ਸੀ ਕਿ ਜਿਹੜੀ ਮਿਲ ਦੀ ਦੇਣਦਾਰੀ ਅਸੀਂ ਗੰਨਾ ਮਿਲ ਨੂੰ ਗੰਨਾ ਸਪਲਾਈ ਕੀਤਾ ਜਿਸ ਵੀ ਨਵੇਂ ਮਾਲਕ ਨੇ ਮਿਲ ਲੈਣੀ ਉਹ ਪਹਿਲਾਂ ਸਾਡੇ ਪੈਸੇ ਦਵੇ ਜੇਕਰ ਉਹ ਸਾਡੀ ਪੇਮੈਂਟ ਨਹੀਂ ਹੁੰਦੀ ਤੇ ਅਸੀਂ ਜਿਹੜਾ ਵੱਡਾ ਅੰਦੋਲਨ ਕਰਕੇ ਸਰਕਾਰ ਤੱਕ ਆਵਾਜ਼ ਆਪਣੀ ਪਹੁੰਚਾਵਾਂਗੇ ਜਦੋਂ ਪਿਛਲੀ ਮੀਟਿੰਗਾਂ ਜਦੋਂ ਹੋਈ ਹੈ ਮਿਲ ਚਾਲੂ ਹੋਈ ਹੈ ਉਦੋਂ ਕੀ ਮੀਟਿੰਗਾਂ ਦੇ ਵਿੱਚ ਭਰੋਸਾ ਕੀ ਸੀਗਾ ਜਿਹੜਾ ਤੁਸੀਂ ਵੀ ਜਥੇਬੰਦੀਆਂ ਨੇ ਇੰਨਾ ਐਜੀਟੇਸ਼ਨ ਕੀਤਾ ਸੀਗਾ ਉਸ ਤੋਂ ਬਾਅਦ ਮਿਲ ਨੂੰ ਜਿੰਦੇ ਵੀ ਲਾਇਏ ਸੀਗੇ ਫਿਰ ਦੇਖਿਆ ਕਿਤਨੇ ਕਿਤੇ ਜਿਹੜੀ ਜਥੇਬੰਦੀਆਂ ਨੂੰ ਆਪਸ ਦੇ ਵਿੱਚ ਲੜਾ ਕੇ ਜਿਹੜੇ ਮਿਲ ਖੋਲੀ ਵੀ ਗਈ ਹੈ ਸਰਕਾਰਾਂ ਦੀ ਕਿਦਾ ਦੇਖਦੇ ਹਾਂ ਸਾਰੇ ਕੋਈ ਜਥੇਬੰਦੀਆਂ ਚ ਕੋਈ ਫਰਕ ਨਹੀਂ ਉਹ ਤਾਂ ਜਿਹੜੇ ਸ਼ੂਗਰ ਮਿਲ ਮਾਲਕ ਹੁੰਦੇ ਉਹਨਾਂ ਕੋਲ ਕੋ 2 4 10 20 ਕਿਸਾਨਾਂ ਨੂੰ ਪਰਮਾ ਕੇ ਉਹਨਾਂ ਨੂੰ ਗਲਤ ਗਾਈਡ ਕਰਕੇ ਪਿਛਲੀ ਵਾਰ ਕੀਤਾ ਪਿਛਲੇ 2 ਸਾਲਾਂ ਚ ਜਿਹੜੇ ਪਿਛਲੇ ਤੋਂ ਪਿਛਲੇ ਸਾਲ ਸਮਝੌਤਾ ਹੋਇਆ ਸੀ ਉਹ ਜਦੋਂ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਖੇਤੀਬਾੜੀ ਮੰਤਰੀ ਸੀ ਉਹਨਾਂ ਦੀ ਹਾਜ਼ਰੀ ਚ ਹੋਇਆ ਤੇ ਜਿਹੜਾ ਇਸ ਵਾਰ ਦਾ ਸੀਜ਼ਨ ਦਾ ਨਵੰਬਰ ਦੇ ਵਿੱਚ ਸਮਝੌਤਾ ਐਗਰੀਮੈਂਟ ਹੋਇਆ ਉਹ ਖੇਤੀਬਾੜੀ ਮੰਤਰੀ ਪੰਜਾਬ ਸਰਦਾਰ ਗੁਰਮੀਤ ਸਿੰਘ ਖੁੜੀਆ ਉਹਨਾਂ ਦੀ ਹਾਜ਼ਰੀ ਚ ਪੰਜਾਬ ਸੈਕਟਰੀਏਟ ਚ ਹੋਇਆ ਉਹਦੇ 'ਚ ਵਾਦਾ ਕੀਤਾ ਸੀ ਕਿ 31 ਅਪ੍ਰੈਲ ਤੱਕ ਸਾਰੀ ਦੇ ਦੇਗੀ 48 ਕਰੋੜ ਦੀ ਉਹ ਕਿਸਾਨਾਂ ਨੂੰ ਦਿੱਤੀ ਜਾਊਗੀ ਅਪ੍ਰੈਲ ਲੰਘੇ ਨੂੰ ਅਜੇ 5 ਮਹੀਨੇ ਬੀਤ ਚਲੇ ਆ ਲੇਕਿਨ ਸਾਰੀ ਵੀ ਜਿਹੜੀ ਬਕਾਇਆ ਰਸੀ 48 ਕਰੋੜ ਦੀ ਅਸੀਂ ਸਮੇਤ ਵਿਆਜ ਲੈਣ ਲਈ ਹੁਣ ਸਰਕਾਰਾਂ ਤੋਂ ਉਤਰ ਲਈ ਮਜਬੂਰ ਹੋਏ ਹਾਲੇ ਤੱਕ ਕਿਸੇ ਨੁਮਾਇੰਦੇ ਨੇ ਸਰਕਾਰੀ ਸਰਕਾਰ ਦੇ ਨੁਮਾਇੰਦੇ ਨੇ ਜਾਂ ਪ੍ਰਸ਼ਾਸਨਿਕ ਅਧਿਕਾਰੀ ਨੇ ਕਿਸਾਨਾਂ ਨਾਲ ਕੋਈ ਮੀਟਿੰਗ ਜਾਂ ਕੋਈ ਆ ਕੇ ਕੋਈ ਗੱਲਬਾਤ ਕਰਨ ਦਾ ਯਤਨ ਕੀਤਾ ਕਿ ਨਹੀਂ 30 ਜੁਲਾਈ ਨੂੰ ਅਸੀਂ ਮਾਣਜੋ ਖੇਤੀਬਾੜੀ ਮੰਤਰੀ ਖੁੜੀਆ ਸਾਹਿਬ ਨੂੰ ਸੈਕਟਰੀਏਟ ਉਹਦੇ ਦਫ਼ਤਰ ਇੱਕ ਮੈਮੋਰੰਡਮ ਦੇ ਕੇ ਆਏ ਸੀ ਤੇ ਉਸ ਤੋਂ ਬਾਅਦ ਸਰਕਾਰ ਨੇ ਸਾਡੇ ਨਾਲ ਅਜੇ ਤੱਕ ਕੋਈ ਸੰਪਰਕ ਨਹੀਂ ਕੀਤਾ ਪੰਜਾਬ ਸਰਕਾਰ ਦੀ ਨਾ ਕੇਂਡ ਡਿਪਾਰਟਮੈਂਟ ਦੀ ਨਾ ਡਿਪਟੀ ਕਮਿਸ਼ਨ ਕਪੂਰਥਲਾ ਵੱਲੋਂ ਕਿਸੇ ਵੀ ਪੱਧਰ ਤੇ ਸਰਕਾਰ ਨੇ ਕੋਈ ਯਤਨ ਨਹੀਂ ਕੀਤਾ ਹੁਣ ਤਾਂ ਪ੍ਰੈਸ ਕਾਨਫਰੰਸ ਕਰਕੇ ਜਿਹੜਾ 22 ਦਾ ਧਰਨਾ ਐਲਾਨ ਕੀਤਾ ਇਹਨੂੰ ਵੀ ਲਗਭਗ ਇੱਕ ਹਫ਼ਤੇ ਤੋਂ ਵੱਧ ਸਮਾਂ ਹੋ ਗਿਆ ਸਰਕਾਰ ਦੇ ਕਿਸੇ ادارے ਨੇ ਕਿਸੇ ਵਿਭਾਗ ਨੇ ਕਿਸੇ ਵੀ ਡਿਪਾਰਟਮੈਂਟ ਨੇ ਸਾਡੇ ਨਾਲ ਇਸ ਮਸਲੇ ਦੇ ਹੱਲ ਲਈ ਅਜੇ ਤੱਕ ਕੋਈ ਕੋਈ ਸੰਪਰਕ ਨਹੀਂ ਕੀਤਾ ਇਹ ਐਜੀਟੇਸ਼ਨ ਡੀਸੀ ਆਫਿਸ ਤੱਕ ਰਹੂਗਾ ਇਹ ਬਾਅਦ ਵਿੱਚ ਸੜਕਾਂ ਤੇ ਜਾ ਕੇ ਕੁਝ ਸ਼ੁਰੂ ਅਸੀਂ ਡਿਪਟੀ ਕਮਿਸ਼ਨ ਕਪੂਰਥਲਾ ਦੇ ਦਫ਼ਤਰ ਕਰ ਰਹੇ ਹਾਂ ਉਦੋਂ ਬਾਅਦ ਸਰਕਾਰ ਦਾ ਉਹਦੇ ਤੇ ਕੀ ਰਵਈਆ ਜਦ ਜੇ ਸਰਕਾਰ ਉਹਦੇ ਤੇ ਪੋਜ਼ਿਟਿਵ ਰੋਲ ਅਦਾ ਕਰਦੀ ਹੈ ਹੋਸਕਾ ਦਾ ਉੱਥੇ ਤੱਕ ਕਸੀਮਤ ਰਵੇ ਜੇ ਸਰਕਾਰ ਨੇ ਇਹਦੇ ਤੇ ਬਣਦੀ ਜ਼ਿੰਮੇਵਾਰੀ ਨਾ ਨਵਾਈ ਜ਼ਿਲ੍ਹਾ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਨਾ ਨਵਾਈ ਤਾਂ ਜਿਵੇਂ ਕਿਸਾਨ ਮਹਿਸੂਸ ਕਰਨਗੇ ਅੰਦੋਲਨ ਦੀ ਰੂਪਰੇਖਾ ਬਾਕੀ ਜਿੱਥੇ ਬੰਦੀਆਂ ਦੀ ਸਲਾਹ ਨਾਲ ਬਦਲੀ ਵੀ ਜਾ ਸਕਦੀ ਹੈ ਸਾਡੇ ਸਾਹਿਬ ਇਹ ਹੱਲੇ ਬੀਕੇ ਜੋ ਦੁਆਬਾ ਵਾਲੇ ਹੋ ਜਾਂ ਬਾਕੀ ਜਿਹੜੇ ਬੰਦੇ ਆ ਤੇ ਵੀ ਇਹਨਾਂ ਸਮਰਥਨ ਹੈ ਤਾਂ ਉਸ ਬੀਕੇ ਜੋ ਦੁਆਬਾ ਨੇ ਕੀਤਾ ਜਿਹੜੇ ਗੱਨਾ ਕਿਸਾਨ ਦੁਆਬੇ ਦੇ ਭਾਰੀ ਗਿਣਤੀ ਚ ਹਾਜ਼ਰ ਹੋਣਗੇ ਦੁਆਬੇ ਦੇ ਚਾਰੇ ਜ਼ਿਲ੍ਹਿਆਂ ਦਾ ਗੱਨਾ ਪੀੜ ਦੀ ਮਿਲ ਤੇ ਉਦਾਂ ਜਿਹੜੀਆਂ ਸਾਡੀਆਂ ਸਹਿਯੋਗੀ ਜਥੇਬੰਦੀਆਂ ਸ਼ੰਭੂ ਮੋਰਚੇ ਤੇ ਕਿਸਾਨ ਮਜ਼ਦੂ ਤੇ ਉਹਨਾਂ ਦਾ ਵੀ ਸਾਨੂੰ ਪੂਰਾ ਬਤੁ ਸਮਰਥ ਰਿਆ ਉਹਨਾਂ ਦੇ ਆਗੂ ਵੀ ਇਹਦੇ ਚ 22 ਤਰੀਕ ਨੂੰ ਪਹੁੰਚਣਗੇ ਧੰਨਵਾਦ